ਕੀਰਤੀ ਚੱਕਰ ਸ਼ਹੀਦ ਕਰਨਲ ਮਨਪ੍ਰੀਤ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਦੂਜੀ ਬਰਸੀ ਸ਼ਰਧਾਂਜਲੀ ਸਮਾਗਮ ਜਿਹੜਾ ਨਿਊ ਚੰਡੀਗੜ੍ਹ ਪਿੰਡ ਭੜੌਂਜੀਆਂ ਵਿਖੇ ਜਿਹੜਾ ਕਰਵਾਇਆ ਜਾ ਰਿਹਾ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਵੱਖ-ਵੱਖ ਆਗੂਆਂ ਦੁਆਰਾ ਇਸ ਜਿਹੜੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ। ਸਮਾਗਮ ਦੇ ਵਿੱਚ ਜਿਹੜੇ ਇੰਡੀਅਨ ਕ੍ਰਿਕਟਰ ਯੂਸਫ ਪਠਾਨ ਵੀ ਪਹੁੰਚੇ ਨੇ।
खुशमिजाज इंसान थे, बहुत ही प्यार करने वाले इंसान थे। तो उनकी जो मोहब्बत लोगों के दिलों में बसी हुई है, वही चीज़ सबसे ज़्यादा याद करने वाली है।
ठीक।
वो मेरी ज़िंदगी है, मेरे जीने का मकसद है, मेरा सब कुछ है। और अब भी अगर मैं जी रही हूँ, सर्वाइव कर रही हूँ, मैं उनके बहुत छोटे दो मेरे पास हीरे हैं। मेरा फ़र्ज़ है उनको पालना, बड़ा करना, क्योंकि कर्नल मनप्रीत ने देश के बाद अगर सबसे ज़्यादा प्यार किया, अपने दोनों बच्चों को किया।
देश के लिए।
शहीदों की चिताओं पर लगेंगे मेले, वतन पे मिटने वालों का यही निशान बाकी होगा।
ਇੱਕ ਕੁਰਾਲੀ ਚੰਡੀਗੜ੍ਹ ਰੋਡ ਦਾ ਨਾਮਕਰਨ ਉਹਨਾਂ ਦੇ ਨਾਮ ਤੇ ਹੋਣਾ ਹੈ, ਉਹ ਵੀ ਅੰਡਰ ਪ੍ਰੋਸੈਸ ਹੈ, ਸੀਐਮ ਸਾਹਿਬ ਵੱਲੋਂ ਅਪਰੂਵਲ ਪੈਂਡਿੰਗ ਹੈ, ਪ੍ਰਪੋਜ਼ਲ ਚਲੀ ਗਈ ਹੈ। ਇੱਕ ਉਹਨਾਂ ਦਾ ਬੁੱਤ ਇੱਥੇ ਪਾਰਕ 'ਚ ਲੱਗਣਾ ਹੈ, ਉਹ ਵੀ ਸਰਕਾਰ ਵੱਲੋਂ ਅਪਰੂਵਲ ਚਲੀ ਗਈ ਆ। ਮੈਨੂੰ ਲੱਗਦਾ ਵੀ ਬਹੁਤ ਜਲਦੀ ਅਸੀਂ ਕੰਮ ਸ਼ੁਰੂ ਕਰਾ ਦਾਂਗੇ।
ਸ਼ਹੀਦ ਸਾਡਾ ਸਰਮਾਇਆ ਹੈ। ਇਹ ਜਿਹੜੀ ਧਰਤੀ ਹੈ, ਇਹਨੇ ਸ਼ੁਰੂ ਤੋਂ ਹੀ ਸੂਰਬੀਰ ਜੰਮੇ ਹੈ। ਉਹਦੇ ਵਿੱਚ ਇੱਕ ਹੋਰ ਸਾਡਾ ਧਰੂ ਤਾਰੇ ਵਾਂਗ ਚਮਕਦਾ ਸਾਡੇ ਇਲਾਕੇ ਦਾ ਸ਼ਹੀਦ ਕਰਨਲ ਮਨਪ੍ਰੀਤ ਸਿੰਘ, ਜਿਹਦਾ ਤੇ ਸਾਨੂੰ ਮਾਣ ਹੁੰਦਾ ਏ, ਮਾਣ ਮਹਿਸੂਸ ਹੁੰਦਾ ਕੋਈ ਸਾਡੇ ਜ਼ਿਲ੍ਹੇ ਮੋਹਾਲੀ ਜ਼ਿਲ੍ਹੇ ਦੇ ਸੂਰਬੀਰ ਨੇ।
ਜੀ ਇਸ ਵਾਰੀ ਪੰਚਾਇਤ, ਨਗਰ ਨਿਵਾਸੀਆਂ ਦੀ, ਸਾਰਿਆਂ ਦੀ ਮਦਦ ਦੇ ਨਾਲ।
ਬਹੁਤ ਜ਼ਿਆਦਾ ਬਾਈ ਜੀ, ਅਸੀਂ ਤਾਂ ਕਦੇ ਉਮੀਦ ਵੀ ਨਹੀਂ ਸੀ ਕਰੀ ਵੀ ਇਹੋ ਜਿਹਾ ਆਫੀਸਰ, ਇਹੋ ਜਿਹਾ ਲਾਇਕ ਬੱਚਾ ਸਾਡੇ ਪਿੰਡ ਦੇ ਵਿੱਚ ਪੈਦਾ ਹੋਊਗਾ। ਤਾਂ ਚਲੋ, ਦੇਸ਼ ਪਿੱਛੇ ਲੜਦੇ ਹੋਏ ਉਹ ਸ਼ਹੀਦ ਹੋ ਗਏ ਤੇ ਅੱਜ ਇੱਕ ਬਹੁਤ ਵਧੀਆ ਉਪਰਾਲਾ ਕਰਿਆ ਪੰਚਾਇਤ ਨੇ, ਨਗਰ ਨੇ।
ਇਲਾਕੇ ਦਾ, ਏਰੀਏ ਦਾ ਨਾਂ ਰੋਸ਼ਨ ਕੀਤਾ। ਜਦੋਂ ਕਰਨਲ ਬਣ ਕੇ ਇੱਕ ਆਰਮੀ ਉਹਦੇ 'ਚ ਉਹਨਾਂ ਨੇ ਸੇਵਾ ਕੀਤੀ, ਉਦੋਂ ਤਾਂ ਕੀਤਾ ਹੀ ਸੀ, ਪਰ ਦੇਖੋ ਕੁਰਬਾਨੀ ਦੇਣ ਤੋਂ ਬਾਅਦ ਵੀ ਉਹਨਾਂ ਨੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਤੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ।
ਕੈਂਪ ਵੀ ਲਗਾਇਆ ਗਿਆ ਉਹਨਾਂ ਦੀ ਯਾਦ ਦੇ ਵਿੱਚ ਤੇ ਨਾਲ ਦੀ ਨਾਲ ਜਿਹੜੇ ਬੂਟੇ ਵੰਡੇ ਜਾ ਰਹੇ ਹੈ ਤਾਂ ਕਿ ਜਿਹੜਾ ਹਮੇਸ਼ਾ ਉਹਨਾਂ ਦੀ ਸ਼ਹੀਦੀ ਨੂੰ ਯਾਦ ਰੱਖਿਆ ਜਾਵੇ। ਜਿਵੇਂ ਜਿਵੇਂ ਬੂਟੇ ਵਧੂਗੇ, ਉਸੇ ਤਰ੍ਹਾਂ ਹੀ ਉਹਨਾਂ ਦੀ ਯਾਦ ਜਿਹੜੀ ਤਾਜ਼ਾ ਰਹੇਗੀ। ਸੋ
ਉਹਨਾਂ ਦੀ ਯਾਦ ਤਾਂ ਸਾਡੇ ਦਿਲਾਂ 'ਚ ਹਮੇਸ਼ਾ ਰਹੂਗੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹ ਸਾਡੇ ਮਸੀਹਾ ਬਣ ਚੁੱਕੇ ਨੇ ਤੇ ਉਹਨਾਂ ਦੀ ਯਾਦ ਤੇ ਹਰੇਕ ਬਰਸੀ ਤੇ ਅਸੀਂ ਇੱਦਾਂ ਹੀ ਕੁਛ ਨਾ ਕੁਛ, ਮਤਲਬ ਜਿਵੇਂ ਕਿ ਖੂਨਦਾਨ ਕੈਂਪ ਤੇ ਅੱਜ ਰੁੱਖਾਂ ਦਾ ਲੰਗਰ, ਤੇ ਅਸੀਂ ਇੱਦਾਂ ਦੇ ਮਤਲਬ ਕੰਮ ਕਰਦੇ ਰਹੂੰਗੇ ਜੋ ਕਿ ਬਾਈ ਦੀ ਯਾਦ ਨੂੰ ਬਹੁਤ ਤਾਜ਼ਾ ਰੱਖਣ।
Kabir Singh. I am son of Colonel Manpreet Singh. So, see.
These all are my papas. So this was Independence Day. That time I was also I have this was that photo. It was Independence Day. This is me and this is my papa. And this is all. I have sing the song that Nanna Munna Rahe Hoon Desh Ka Sipahi Hoon.
ਸੋ ਕੀਰਤੀ ਚੱਕਰ ਸ਼ਹੀਦ ਕਰਨਲ ਮਨਪ੍ਰੀਤ ਸਿੰਘ ਦੀ ਯਾਦ ਦੇ ਵਿੱਚ ਜਿਹੜੀ ਦੂਜੀ ਬਰਸੀ ਸ਼ਰਧਾਂਜਲੀ ਸਮਾਗਮ ਜਿਹੜਾ ਨਿਊ ਚੰਡੀਗੜ੍ਹ ਪਿੰਡ ਭੜੌਂਜੀਆ ਵਿਖੇ ਜਿਹੜਾ ਕਰਵਾਇਆ ਜਾ ਰਿਹਾ ਏ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਵੱਖ-ਵੱਖ ਆਗੂਆਂ ਦੁਆਰਾ ਇਸ ਜਿਹੜੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ ਗਏ ਹੈ। ਮਨਾਈ ਜਾ ਰਹੀ ਹੈ ਤੇ ਪੰਚਾਇਤ ਦੇ ਵੱਲੋਂ ਵੀ ਜਿਹੜੇ ਕੈਂਪ ਲਗਾਏ ਗਏ, ਕਿਸ ਤਰ੍ਹਾਂ ਦਾ ਦੇਖਦੇ?
ਦੇਖੋ, ਕਰਨਲ ਮਨਪ੍ਰੀਤ ਨੇ ਬਹੁਤ ਹੀ ਜਿਵੇਂ ਕਹਿ ਲਓ ਵੀ ਛੋਟੀ ਉਮਰ 'ਚ ਦੇਸ਼ ਵਾਸਤੇ ਏਡੀ ਵੱਡੀ ਸ਼ਹਾਦਤ ਦਿੱਤੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਪ੍ਰੇਰਣਾ ਦਾ ਜਰੀਆ ਬਣਿਆ। ਔਰ ਮੈਂ ਸਭ ਤੋਂ ਪਹਿਲਾਂ ਤੇ ਇਸ ਪੰਚਾਇਤ ਦੇ ਸਾਰੇ ਜਿੰਨੇ ਵੀ ਸਾਡੇ ਸੰਗਤ ਹੈ ਇੱਥੋਂ, ਉਹਨਾਂ ਦਾ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਦੀਆਂ ਯਾਦਾਂ ਨੂੰ ਹਰ ਸਾਲ ਦੀ ਤਰ੍ਹਾਂ ਯਾਦਾਂ ਦੀਆਂ ਜਿਹੜੀਆਂ ਸਮਾਗਮ ਹੈ ਉਹ ਇਸ ਵਾਰ ਫੇਰ ਉਲੀਕਿਆ। ਮੈਂ ਜਿੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਮਨਪ੍ਰੀਤ ਜੀ ਦੇ ਪਰਿਵਾਰ ਤੇ ਭੈਣ ਜੀ ਜਿਹੜੇ ਉਹਨਾਂ ਦੇ ਵਾਈਫ ਹੈ, ਬੱਚਿਆਂ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ ਔਰ ਸੰਗਤ ਵੀ ਇਸੇ ਤਰੀਕੇ ਨਾਲ ਉਹਨਾਂ ਦੀਆਂ ਜਿਹੜੀਆਂ ਯਾਦਾਂ ਆ, ਉਹਨਾਂ ਤੋਂ ਜਿਹੜੀ ਪ੍ਰੇਰਣਾ ਆਉਣ ਵਾਲੀ ਪੀੜ੍ਹੀ ਨੂੰ ਮਿਲਦੀ ਹੈ, ਉਹ ਇਸੇ ਤਰੀਕੇ ਨਾਲ ਜੁੜੇ ਰਹਿਣ। ਔਰ ਅਸੀਂ ਵੀ ਪਰਿਵਾਰ ਦੇ ਤੌਰ ਤੇ, ਕਿਉਂਕਿ ਪਿਛਲੇ ਸਾਲ ਵੀ ਮੈਨੂੰ ਮੌਕਾ ਮਿਲਿਆ ਸੀ ਆਉਣ ਦਾ ਔਰ ਇਸ ਵਾਰ ਵੀ ਆਏ ਹਾਂ, ਔਰ ਇਸੇ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਕੇ ਪ੍ਰੇਰਿਤ ਹੁੰਦੇ ਰਹੀਏ ਔਰ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੁੰਦੇ।
ਜੇ ਉਹਨਾਂ ਦੀ ਯਾਦ ਨੂੰ ਸਮਰਪਿਤ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਯਾਦਗਾਰ ਬਣਾਈ ਜਾਵੇ ਤਾਂ ਕਿ ਉਹਨਾਂ ਦੀ ਯਾਦ ਜਿਹੜੀ ਹਮੇਸ਼ਾ ਲੋਕ ਯਾਦ ਰੱਖਣ।
ਤਿੰਨ ਚੀਜ਼ਾਂ ਫਾਈਨਲ ਹੋਈਆਂ ਸੀ। ਇੱਕ ਇਸ ਪਾਰਕ ਦਾ ਨਾਮ ਆਲਰੇਡੀ ਪਿਛਲੇ ਸਾਲ ਹੋ ਗਿਆ ਨਾਮਕਰਨ। ਦੋ ਚੀਜ਼ਾਂ, ਇੱਕ ਕੁਰਾਲੀ ਚੰਡੀਗੜ੍ਹ ਰੋਡ ਦਾ ਨਾਮਕਰਨ ਉਹਨਾਂ ਦੇ ਨਾਮ ਤੇ ਹੋਣਾ, ਉਹ ਵੀ ਅੰਡਰ ਪ੍ਰੋਸੈਸ ਹੈ, ਸੀਐਮ ਸਾਹਿਬ ਵੱਲੋਂ ਅਪਰੂਵਲ ਪੈਂਡਿੰਗ ਹੈ, ਪ੍ਰਪੋਜ਼ਲ ਚਲੇਗੀ ਹੈ। ਇੱਕ ਉਹਨਾਂ ਦਾ ਬੁੱਤ ਇੱਥੇ ਪਾਰਕ 'ਚ ਲੱਗਣਾ ਹੈ, ਉਹ ਵੀ ਸਰਕਾਰ ਵੱਲੋਂ ਅਪਰੂਵਲ ਚਲੇਗੀ ਆ। ਮੈਨੂੰ ਲੱਗਦਾ ਵੀ ਬਹੁਤ ਜਲਦੀ ਅਸੀਂ ਕੰਮ ਸ਼ੁਰੂ ਕਰਾ ਦਾਂਗੇ। ਮਕਸਦ ਇਹ ਹੈ, ਦੇਖੋ ਜਿੱਡੀ ਵੱਡੀ ਉਹਨਾਂ ਦੀ ਸ਼ਹਾਦਤ ਹੈ, ਉਹਦੇ ਸਾਹਮਣੇ ਤਾਂ ਕੁਛ ਨਹੀਂ ਇਹ ਚੀਜ਼ਾਂ, ਲੇਕਿਨ ਉਹਨਾਂ ਦੀ ਯਾਦਗਾਰਾਂ, ਉਹਨਾਂ ਦੀ ਯਾਦਦਾਸ਼ਤ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਣਾ ਜਿਹੜੀ ਉਹਨਾਂ ਤੋਂ ਮਿਲਦੀ ਰਹੇ। ਔਰ ਇਸ ਕਰਕੇ ਪੰਜਾਬ ਸਰਕਾਰ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਲਿਆ ਸੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਸੀ, ਔਰ ਇਸ ਫੈਸਲੇ ਨੂੰ ਅਸੀਂ ਇੰਪਲੀਮੈਂਟ ਵੀ ਕਰਾਂਗੇ ਔਰ ਇਸੇ ਤਰੀਕੇ ਨਾਲ ਪਰਿਵਾਰ ਨਾਲ ਜੁੜੇ ਰਵਾਂਗੇ।
ਠੀਕ ਹੈ, ਠੀਕ ਹੈ। ਕ੍ਰਿਕਟਰ ਯੂਸਫ ਪਠਾਨ ਵੀ ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸ਼ਰਧਾਂਜਲੀ ਦੇਣ ਦੇ ਲਈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਨਾਲ ਮਨਪ੍ਰੀਤ ਸਿੰਘ ਨੂੰ ਮਿਲੇ, ਕਿੱਦਾਂ ਦੀ ਯਾਦਾਂ ਉਹਨਾਂ ਦੇ ਨਾਲ ਰਹੀਆਂ ਤੁਹਾਡੀਆਂ?
बहुत अच्छी यादें हैं उनके साथ जितना वक्त मैंने गुजारा।
ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਅੱਗੇ ਤੋਂ ਚੱਲੋ, ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਆ?
और नहीं, बिल्कुल बहुत ही खुशमिजाज इंसान थे, बहुत ही प्यार करने वाले इंसान थे, तो उनकी जो मोहब्बत लोगों के दिलों में बसी हुई है, वही चीज़ सबसे ज़्यादा याद करने वाली है।
ਠੀਕ ਹੈ।
ਪ੍ਰੀਤ ਦੀ ਜਿਹੜੀ ਦੂਜੀ ਬਰਸੀ ਤੇ ਸ਼ਾਮਲ ਹੋਏ ਆ ਪਰਿਵਾਰ ਦਾ ਦੁੱਖ ਸਾਂਝਾ ਕਰਨ ਵਾਸਤੇ, ਤੇ ਦੁੱਖ ਦੀ ਘੜੀ ਦੇ ਵਿੱਚ ਸਾਡਾ ਫਰਜ਼ ਬਣਦਾ ਸਾਰਿਆਂ ਦਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦਾ, ਤੇ ਅਸੀਂ ਖੜਾਂਗੇ। ਜਿਹੜਾ ਉਹਨਾਂ ਨੇ ਸਾਡੇ ਇਲਾਕੇ ਦਾ, ਏਰੀਏ ਦਾ ਨਾਂ ਰੋਸ਼ਨ ਕੀਤਾ, ਜਦੋਂ ਕਰਨਲ ਬਣ ਕੇ ਇੱਕ ਆਰਮੀ ਉਹਦੇ 'ਚ ਉਹਨਾਂ ਨੇ ਸੇਵਾ ਕੀਤੀ, ਉਦੋਂ ਤਾਂ ਕੀਤਾ ਹੀ ਸੀ, ਪਰ ਦੇਖੋ ਕੁਰਬਾਨੀ ਦੇਣ ਤੋਂ ਬਾਅਦ ਵੀ ਉਹਨਾਂ ਨੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਤੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਤੇ ਮਾਤਾ ਜੀ ਦੇ ਦਰਸ਼ਨ ਕਰੇ ਹੈ, ਤੇ ਮਾਤਾ ਨੂੰ ਤੇ ਪਰਿਵਾਰ ਨੂੰ ਆਪਣੇ ਵੱਲੋਂ ਅਸੀਂ ਤਨ ਮਨ ਧਨ ਦੇ ਨਾਲ ਕਿਸੇ ਵੀ ਟਾਈਮ ਸਾਨੂੰ ਆਵਾਜ਼ ਮਾਰਨ, ਅਸੀਂ ਹਾਜ਼ਰ ਹੋਵਾਂਗੇ। ਤੇ ਸਾਡੇ
ਕਰਦਾ। ਅੱਜ ਉਹਨਾਂ ਸ਼ਹੀਦਾਂ ਦੀਆਂ ਦਰਗਾਹਾਂ ਦੇ ਉੱਤੇ, ਉਹਨਾਂ ਦੇ ਬੁੱਤਾਂ ਦੇ ਉੱਤੇ, ਉਹਨਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਆ। ਤੇ ਦੇਖੋ, ਜਿਹੜਾ ਬੰਦਾ ਇਹ ਹੋਰ ਅਤਕਥਨੀ ਹੈ, ਪੰਜਾਬ ਦੇ, ਹਿੰਦੁਸਤਾਨ ਦੀ ਧਰਤੀ ਦੇ ਵਿੱਚ ਗਰੀਬ ਘਰਾਂ ਦੇ ਵਿੱਚ ਪੈਦਾ ਹੋ ਕੇ, ਗਰੀਬ ਸਮਾਜ ਦੇ ਵਿੱਚ ਜਨਮ ਲੈ ਕੇ, ਕੌਣ ਪੁੱਛਦਾ ਜੀ? ਕਿਹੜਾ ਸਿਆਸੀ ਲੀਡਰ ਆਉਂਦਾ ਜੀ? ਕੋਈ ਉਹਨੂੰ ਯਾਦ ਕਰਦਾ? ਅੱਜ ਇਹ ਉਸ ਸ਼ਹੀਦ ਦੀ ਕੁਰਬਾਨੀ ਦਾ ਮੁੱਲ ਹੈ। ਉਸ ਨੇ ਇੱਕ ਇਤਿਹਾਸ ਸਿਰਜਿਆ, ਪੰਜਾਬ ਨਹੀਂ ਬਲਕਿ ਦੁਨੀਆ ਤੱਕ ਦੇਸ਼, ਕੌਮ, ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਜਿਹਦੀ ਬਦੌਲਤ ਅੱਜ ਸਰਕਾਰ ਦੇ ਨੁਮਾਇੰਦੇ ਵੀ ਤੁਰੇ ਫਿਰਦੇ ਆ, ਅੱਜ ਜ਼ਿਲ੍ਹਾ ਪ੍ਰਸ਼ਾਸਨ ਵੀ ਤੁਰਿਆ ਫਿਰਦਾ, ਬਹੁਤ ਸਾਰੀਆਂ ਸਿਆਸੀ, ਸਮਾਜੀ ਜਮਾਤਾਂ ਔਰ ਜਿਹੜੇ ਸਮਾਜ ਸੇਵੀ ਵੀ ਇੱਥੇ ਤੁਰੇ ਫਿਰਦੇ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਸਮਾਜ ਦੇ ਵਿੱਚ ਆਪਣਾ ਬੀਜ ਬੀਜਿਆ। ਸੋ ਮੈਂ ਅੱਜ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਇਸ ਸ਼ਹਾਦਤ ਤੋਂ ਪ੍ਰੇਰਣਾ ਲੈਣ ਦੀ ਲੋੜ ਹੈ ਕਿ ਅਸੀਂ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਇਹੋ ਜਿਹੇ ਸ਼ਹੀਦਾਂ ਦੀ ਜਿਹੜੀ ਜੀਵਨ ਬਾਰੇ ਜਾਣਕਾਰੀ ਦੇ ਕੇ ਅਸੀਂ ਉਹਨਾਂ ਨੂੰ ਵੀ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਪ੍ਰੇਰਿਤ ਕਰਦੇ ਰਹੀਏ। ਮਿਹਰਬਾਨੀ।
ਸੋ ਦੇਖੋ, ਸ਼ਹੀਦ ਕਰਨਲ ਮਨਪ੍ਰੀਤ ਸਿੰਘ ਜੀ ਦੇ ਜਿਹੜੇ ਵਾਈਫ ਸਾਡੇ ਨਾਲ ਹੈ, ਦੇਖੋ ਉਹਨਾਂ ਦੇ ਜਿਹੜੀ ਛੋਟੀ ਬੱਚੀ ਵੀ ਨਾਲ ਹੈ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਤੋਂ 3-4 ਸਾਲ ਪਹਿਲਾਂ ਤੁਹਾਡੇ ਵਿੱਚ ਹੁੰਦੇ ਸੀ ਮਨਪ੍ਰੀਤ ਸਿੰਘ ਤੇ ਅੱਜ ਸ਼ਹੀਦ ਹੋਏ ਹੈ ਦੇਸ਼ ਕੌਮ ਦੇ ਲਈ ਲੇਖੇ ਲੈ ਕੇ?
वो मेरी ज़िंदगी है, मेरे जीने का मकसद है, मेरा सब कुछ है। और अब भी अगर मैं जी रही हूँ, सर्वाइव कर रही हूँ, मैं उनके बहुत छोटे दो मेरे पास हीरे हैं, मेरा फ़र्ज़ है उनको पालना, बड़ा करना, क्योंकि कर्नल मनप्रीत ने देश के बाद अगर सबसे ज़्यादा प्यार किया, अपने दोनों बच्चों को किया।
देश के लिए कुर्बान हुए, देश उनको सलाम कर रहा है, उनके याद में प्रोग्राम किए जा रहे हैं, उनकी याद में रोड का नाम रखे जा रहे हैं, पार्क का नाम रखे जा रहे हैं, उनके बुत बनाए जाएंगे, तो एक गर्व महसूस जो इलाके के लोगों को होता है, कैसा देखते हैं?
कर्नल मनप्रीत ने देश के लिए जितने 20 साल, आइए ना, तो हम वो गौरवान्वित परिवार हैं जिन्होंने देश को अपने जिंदगियां दे रखी हैं। इनका इकलौता बेटा अनुज राजपूत और एक मन ने 20 साल की नौकरी में पहले भी अपने देश के लिए बहुत सेवा की और शादी के बाद पता लग गया था हम उनकी सेकंड वो है प्रायोरिटी, देश उनका पहला रहा है और उन्होंने प्रूव करके दिखा भी दिया कि देश कितना इम्पोर्टेंट है उनके लिए। सच कहें, हमने इस दिन का इंतज़ार कभी नहीं किया था, पर वो जो ऑपरेशन था वो ऐसा तो होने लगा था कि वो डिसीजन कोडन लगे हुए थे, 4 दिन से चल रहा था। जब उन्हें पता लगा कि वहाँ इंफॉर्मेशन मिली तो उस शेर ने लगा कि मैं किसी और को ना भेजकर खुद आगे जाऊँ, और वो 1.5 घंटा ऊपर चल कर गए और बराबरी मुकाबला करते हुए।
आपकी वो बात सुनते हो, क्या कहना चाहते हैं?
मैं जैसे सरदार भगत सिंह मेरे मन के आइडियल रहे हैं, ऐसे ही कर्नल मनप्रीत भी आने वाली जनरेशन के लिए आइडियल हैं। और मैं कहती हूँ अपने देश से बड़ा प्रेम कुछ नहीं होता, अपने देश से प्यार कीजिए। और जो देश से प्यार करता है वो एक अच्छा पति भी होता है, अच्छा भाई भी होता है, अच्छा बेटा भी होता है, वो हर रूप में अच्छा होता है। और देशभक्ति करने के लिए कर्नल मनप्रीत सिंह कहते हैं कि आपको यूनिफॉर्म पहनने की ज़रूरत नहीं होती और बॉर्डर पर जाने की ज़रूरत नहीं।
ठीक है।
देशभक्ति तो आपके हर कदम कदम पर की जा सकती है, आपके अंदर है।
आपके अंदर है।
आप हर कर्म में ईमानदारी, वफादारी, देश प्रेम में रखें, वो देशभक्ति का ही जरिया है। तो मेरे स्टूडेंट्स को आकर हमेशा कहते हैं कि बच्चों ने एक बार दिवाली पर पूछा था कि सर आप तो यूनिफॉर्म में, हम कैसे देशभक्ति करें? कहते हैं, उन्होंने कहा था मेड इन इंडिया आइटम्स को यूज़ करो, होगी देशभक्ति। तो अपने देश को विकसित होने में आगे बढ़ाइए, देशभक्ति हर कदम पर है, आप उसे करें।
ਠੀਕ ਹੈ।
ਅਸੀਂ ਵੀ ਬੇਟਾ ਹੋਊਗਾ ਹੁਣ, ਇਹ ਤਾਂ ਸੋਚਦਾ ਹੀ ਨਹੀਂ ਬੰਦਾ। ਇਹ ਤਾਂ ਮੈਨੂੰ ਤਾਂ ਉਸ ਦਿਨ ਵੀ ਨਹੀਂ ਤਾਂ ਪਤਾ ਵੀ ਐਵੇਂ ਹੋ ਰਿਹਾ।
ਅੱਛਾ ਅੱਛਾ, ਉਹਨਾਂ ਦੀ ਕੋਈ ਯਾਦ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ, ਜਿਹੜੀ ਤੁਹਾਡੇ ਹਰ ਟਾਈਮ ਦਿਲ ਦੇ ਵਿੱਚ ਹੈ?
ਹਾਂ, ਯਾਦਾਂ ਤਾਂ ਤੁਸੀਂ ਦੇਖ ਲਿਆ ਹੁਣ, ਯਾਦਾਂ ਤਾਂ ਬਹੁਤ ਆ, ਯਾਦਾਂ ਤਾਂ ਭੁੱਲੇ ਨਹੀਂ ਸਕਦੇ ਅਸੀਂ।
ਇੱਕ ਗਰਵ ਮਹਿਸੂਸ ਹੁੰਦਾ ਹੈ, ਹੋਰ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਹੈ, ਸੁਨੇਹਾ ਹੈ।
ਉਹ ਤਾਂ ਉਹ ਹੈਗਾ ਹੀ ਗਰਵ।
ਕਿਉਂਕਿ ਪਿੰਡ ਭੜੌਂਜੀਆ ਪੂਰੇ ਦੇਸ਼ ਦੇ ਵਿੱਚ ਜਿਹੜਾ ਮਸ਼ਹੂਰ ਹੋ ਗਿਆ।
ਕਰਕੇ ਗਿਆ ਮਨਪ੍ਰੀਤ ਫੇਮਸ, ਹਮੇਸ਼ਾ ਹੀ ਰਹਿੰਦੀ ਹੈ। ਉਹ ਤਾਂ ਕਮੀ ਹੈਗੀ ਹੀ ਆ, ਪਰ ਇੱਕ ਪਾਸੇ ਇਹ ਵੀ ਆ ਵੀ ਹਾਂ ਮੇਰੇ ਬੇਟੇ ਨੇ ਸਾਡਾ ਨਾਮ ਵੀ ਰੋਸ਼ਨ ਕਰਿਆ।
ਮੈਸੇਜ ਕੋਈ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਇਹ ਬਸ ਨੌਜਵਾਨਾਂ ਦਾ ਇਹੀ ਆ ਵੀ ਸਿੱਧੇ ਮਤਲਬ ਆਪਣੀ ਕੋਈ ਕਰਪਟ ਵਗੈਰਾ ਨਾ ਕਰੇ, ਕੋਈ ਸਿੱਧੀ ਨੀਤ ਨਾਲ ਕੰਮ ਕਰਨ, ਜੋ ਵੀ ਕਰਨ।
ਦੇਸ਼ ਭਗਤੀ ਦੇ ਨਾਲ ਜੁੜੋ।
ਹਾਂਜੀ, ਦੇਖ ਦੇਸ਼ ਭਗਤੀ ਨਾਲ, ਦੁਨੀਆ ਨਾਲ ਚੰਗੇ ਕੰਮ ਕਰਨ।
ਠੀਕ ਹੈ। ਠੀਕ ਹੈ। ਸੋ ਸਾਡੇ ਨਾਲ ਮੌਜੂਦ ਸੀ ਸ਼ਹੀਦ ਕਰਨਲ ਮਨਪ੍ਰੀਤ ਸਿੰਘ ਦੇ ਮਾਤਾ ਜੀ, ਜਿਨ੍ਹਾਂ ਦੇ ਨਾਲ ਵਿਚਾਰ ਸਾਂਝੇ ਹੋਏ ਹੈ। ਸੋ ਸਰ, ਤੁਸੀਂ ਮਨਪ੍ਰੀਤ ਸਿੰਘ ਦੇ ਜਿਹੜੇ ਬ੍ਰਦਰ ਹੈ, ਤਾਂ ਉਹਨਾਂ ਬਾਰੇ ਦੱਸੋ ਵੀ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਦੀ ਸ਼ਖਸੀਅਤ ਸੀ, ਕਿਸ ਤਰ੍ਹਾਂ ਦੇ ਜਿਹੜਾ ਉਹਨਾਂ ਨੇਚਰ ਸੀ, ਉਹਦੇ ਬਾਰੇ ਦੱਸੋ।
ਹਾਂਜੀ। ਸ਼ਖਸੀਅਤ ਤਾਂ ਮੈਨੂੰ ਤਾਂ ਦੱਸਣ ਦੀ ਵੈਸੇ ਲੋੜ ਹੈ ਨਹੀਂ, ਕਿਉਂਕਿ ਸਾਰਾ ਕੁਝ ਪਬਲਿਕ ਦੇ ਸਾਹਮਣੇ ਆ ਹੀ ਚੁੱਕਿਆ ਹੈ। ਕਦੀ ਉਹਨਾਂ ਨੇ ਤਾਂ ਮਤਲਬ ਸ਼ੋਅ ਕਰਿਆ ਨਹੀਂ ਕਿਸੇ ਨੂੰ ਜ਼ਿਆਦਾ ਇਹ ਉਹ, ਕਿਉਂਕਿ ਆਪਣੇ ਕੰਮ ਵਿੱਚ ਹੀ ਇੰਨਾ ਬਿਜ਼ੀ ਉਲਝਿਆ ਰਹਿੰਦਾ ਹੈ। ਇੱਕ ਫੌਜੀ ਸਾਲ ਵਿੱਚ ਦੋ ਵਾਰੀ ਹੀ ਛੁੱਟੀ ਆ ਪਾਉਂਦਾ ਮੁਸ਼ਕਿਲ ਤੇ।
ਤਾਂ ਉਹ ਟਾਈਮ ਵੀ ਉਹਨਾਂ ਦਾ ਆਪਣੇ ਹੀ ਕੰਮਾਂ ਕਾਰਾਂ ਵਿੱਚ ਨਿਕਲ ਜਾਂਦਾ ਹੁੰਦਾ ਵੀ ਆਪਣੇ ਘਰ ਦੇ ਕੰਮ, ਬੈਂਕ ਦੇ ਕੰਮ ਜੇ ਨਿਪਟਾ ਦਈਏ। ਚਲੋ।
ਜਦੋਂ ਉਹ ਸ਼ਹੀਦ ਹੋਏ, ਉਹਨਾਂ ਦੀ ਪੋਸਟਿੰਗ ਕਿੱਥੇ ਸੀ?
ਉਹ ਅਨੰਤਨਾਗ ਵਿੱਚ ਸੀਗੇ।
ਅੱਛਾ।
ਹਾਂਜੀ ਹਾਂ, ਪਿਛਲੇ 4-5 ਸਾਲ ਉਹਨਾਂ ਨੇ ਉੱਥੇ ਹੀ ਲਗਾਏ ਨੇ। ਹਾਂ, ਉਸ ਤੋਂ ਪਹਿਲਾਂ ਮਤਲਬ 2 ਸਾਲ ਪਹਿਲਾਂ ਜਦੋਂ ਉਹਨਾਂ ਦੀ ਟੈਨਿਓਰ ਚੇਂਜ ਹੋਣਾ ਸੀ ਆਪਣਾ ਪ੍ਰਮੋਸ਼ਨ ਦੇ ਟਾਈਮ, ਤਾਂ ਉਹਨਾਂ ਨੂੰ ਰੀਪੋਸਟਿੰਗ ਉੱਥੇ ਮਿਲ ਗਈ ਪ੍ਰਮੋਸ਼ਨ ਦੇ ਟਾਈਮ।
ਅੱਛਾ, ਸ਼ਹੀਦੀ ਕਿਸ ਤਰ੍ਹਾਂ ਹੋਈ ਉਹਨਾਂ ਦੀ?
ਸ਼ਹੀਦੀ ਬਸ ਉਹੀ ਸਰਚ ਐਂਡ ਡਿਸਟਰੋਏ ਆਪਰੇਸ਼ਨ ਦੇ ਵਿੱਚ 4-5 ਸਾਲਾਂ ਤੋਂ ਕਰ ਰਹੇ ਸੀਗੇ, ਇੱਥੇ ਕੁਝ ਅਲੱਗ ਚੀਜ਼ ਹੋ ਗਈ ਤੇ ਮਤਲਬ ਸਰਚ ਐਂਡ ਡਿਸਟਰੋਏ ਆਪਰੇਸ਼ਨ ਹੀ ਸੀਗਾ। ਹਾਂਜੀ ਹਾਂ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਵਾਈਫ ਨੇ ਉਹਨਾਂ ਦੇ ਭਾਬੀ ਜੀ, ਦੋ ਬੱਚੇ ਨੇ, ਬੇਟਾ ਔਰ ਬੇਟੀ ਹੈ। ਬੇਟਾ ਕਬੀਰ ਸਿੰਘ ਤੇ ਬੇਟੀ ਹੈ ਛੋਟੀ ਬਾਣੀ, ਬਾਣੀ ਕੌਰ।
ਸੋ ਸ਼ਹੀਦ ਮਨਪ੍ਰੀਤ ਸਿੰਘ ਦੀ ਦੂਜੀ ਬਰਸੀ ਤੇ ਉੱਤੇ ਜਿਹੜਾ ਵੱਡਾ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਏ ਪਿੰਡ ਦੀ ਪੰਚਾਇਤ ਦੇ ਵੱਲੋਂ। ਸਰਪੰਚ ਤੇਜਵੀਰ ਸਿੰਘ ਤੇਜੀ, ਦੇਖੋ ਇਹਨਾਂ ਦੇ ਵੱਲੋਂ ਜਿਹੜਾ ਖੂਨ ਜਿਹੜਾ ਦਾਨ ਵੀ ਕੀਤਾ ਜਾ ਰਿਹਾ ਏ। ਸੋ ਨੇਕ ਕੰਮ ਦੇ ਵਿੱਚ ਜਿਹੜਾ ਹਿੱਸਾ ਪਾਇਆ ਜਾ ਰਿਹਾ। ਨਾਲ ਦੀ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਅੱਜ ਦੂਜੀ ਬਰਸੀ ਹੈ ਮਨਪ੍ਰੀਤ ਸਿੰਘ ਦੀ ਤੇ ਤੁਸੀਂ ਵੀ ਕੈਂਪ ਦੇ ਵਿੱਚ ਜਿਹੜਾ ਸ਼ਾਮਲ ਹੋ ਕੇ ਖੂਨਦਾਨ ਕਰ ਰਹੇ ਹੈ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਕਿ ਮਨਪ੍ਰੀਤ ਸਿੰਘ ਤੁਹਾਡੇ ਪਿੰਡਾਂ ਦਾ ਨਾਮ ਰੋਸ਼ਨ ਕਰ ਗਿਆ ਏ, ਕੀ ਕਹਿਣਾ ਚਾਹੋਗੇ?
ਇੱਕ ਗੱਲ ਇੱਦਾਂ ਹੈ ਜੀ, ਸ਼ਹੀਦ ਕਰਨਲ ਮਨਪ੍ਰੀਤ ਸਿੰਘ ਜੀ ਦੀ ਯਾਦ 'ਚ ਦੂਜੀ ਬਰਸੀ ਮਨਾਈ ਜਾ ਰਹੀ ਹੈ ਤੇ ਪਿਛਲੇ ਸਾਲ ਵੀ ਅਸੀਂ ਖੂਨਦਾਨ ਕੈਂਪ ਲਾਇਆ ਸੀ, ਇਸ ਵਾਰੀ ਵੀ ਖੂਨਦਾਨ ਕੈਂਪ ਲਾਇਆ। ਅਸੀਂ ਤਾਂ ਵੱਧ ਤੋਂ ਵੱਧ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣਾ ਚਾਹੁੰਦੇ ਹਾਂ। ਆਪਣੇ ਨਗਰ ਨਿਵਾਸੀ, ਇਲਾਕਾ ਨਿਵਾਸੀ, ਪੂਰੇ ਦੇਸ਼ 'ਚ ਵੀ ਪਤਾ ਲੱਗੇ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਹੁਣ ਪੀੜ੍ਹੀਆਂ ਹੈ, ਬੱਚੇ ਹੈ, ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿੱਡੀ ਸ਼ਹਾਦਤ ਦਿੱਤੀ ਹੈ ਜੀ, ਹੈ ਨਾ। ਇੱਕ ਇਕੱਲੇ ਇਕੱਲੇ ਕਰਨਲ ਜੀ, ਕਰਨਲ ਸ਼ਹੀਦ ਹੋਏ ਆ ਮਨਪ੍ਰੀਤ ਜੀ। ਇਸ ਪੋਸਟ ਤੇ ਜਾ ਕੇ ਵੀ ਉਹਨਾਂ ਨੇ ਉੱਥੇ ਪੂਰਾ ਆਪਣੀ ਡਿਊਟੀ ਨੂੰ ਨਿਭਾਇਆ, ਅੱਗੇ ਹੋ ਕੇ ਉੱਥੇ ਜੰਗ 'ਚ ਗਏ ਆ ਤੇ ਅਨੰਤਨਾਗ ਸ਼ਹੀਦੀ ਪ੍ਰਾਪਤ ਕਰੀ ਹੈ। ਤੇ ਬੜਾ ਸਾਡਾ ਤਾਂ ਨਾਂ ਪਿੰਡ ਦਾ, ਏਰੀਏ ਦਾ, ਇਲਾਕੇ ਦਾ ਨਾਂ ਬਹੁਤ ਉੱਚਾ ਕਰਕੇ ਗਏ ਆ। ਸਾਡਾ ਬਾਈ ਜੀ ਸੀਗੇ, ਸਾਡੇ ਤਾਂ ਇਕੱਠੇ ਖੇਡੇ ਆ ਜੀ ਅਸੀਂ ਤਾਂ।
ਗਰਵ ਮਹਿਸੂਸ ਹੋਇਆ?
ਬਹੁਤ ਜੀ, ਬਹੁਤ ਜੀ, ਹਾਂਜੀ।
ਠੀਕ ਹੈ। ਸੋ ਤੁਸੀਂ ਤਸਵੀਰਾਂ ਦੇਖੋ ਕਿ ਅੱਜ ਜਿਹੜਾ ਕੈਂਪ ਲਗਾਇਆ ਹੋਇਆ ਤੇ ਨਾਲ ਦੀ ਨਾਲ ਬਰਸੀ ਜਿਹੜੀ ਮਨਾਈ ਜਾ ਰਹੀ ਹੈ। ਇਲਾਕੇ ਦੀ ਜਿਹੜੀ ਪ੍ਰਮੁੱਖ ਸ਼ਖਸੀਅਤ ਆ, ਉਹ ਵੀ ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੀਆਂ ਨੇ ਇਸ ਬਰਸੀ ਦੇ ਉੱਤੇ ਸ਼ਮੂਲੀਅਤ ਕਰਨ ਦੇ ਲਈ। ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਤਸਵੀਰਾਂ ਵਿੱਚ ਦੇਖੋ ਤੁਸੀਂ ਕਿ ਅੱਜ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਵੱਡੀ ਤਾਦਾਦ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਹਨ। ਸੋ ਨਾਲ ਦੀ ਨਾਲ ਗੱਲਬਾਤ ਕਰਦੇ।